ਹੈਲੋ ਫਰੈਂਡ ਹੈਲੋ ਫਰੈਂਡ ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਅੱਜ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਕਾਲੇ ਚਨਿਆਂ ਦੀ ਰੈਸਪੀ। ਆ ਦੇਖ ਸਕਦੇ ਜੇ, ਬਹੁਤ ਵਧੀਆ ਤਰੀਕੇ ਨਾਲ ਬਣਾਵਾਂਗੇ, ਆਸਾਨ ਤਰੀਕੇ ਨਾਲ ਬਣਾਵਾਂਗੇ, ਜਿਹੜੀ ਜਲਦੀ ਬਣ ਜਾਂਦੀ ਹੈ ਤੇ ਨਾਲੇ ਬਹੁਤ ਵਧੀਆ ਹੈਲਥੀ ਸਬਜ਼ੀ ਹੁੰਦੀ ਹੈ। ਜ਼ਰੂਰ ਆਪਾਂ ਨੂੰ ਬਣਾ ਕੇ ਖਾਣੀ ਚਾਹੀਦੀ ਹੈ। ਤੇ ਤੁਹਾਡੇ ਨਾਲ ਇੰਨਾ ਕਰਦੇ ਹਾਂ ਵੀਡੀਓ ਸਟਾਰਟ, ਸਾਡੀ ਵੀਡੀਓ ਤੇ ਬਣੇ ਰਹੋ। ਆ ਦੇਖਿਓ ਫਰੈਂਡ, ਪਹਿਲਾਂ ਅਸੀਂ ਫਰੈਂਡ ਇਹਨੂੰ ਨਾ ਰਾਤ ਦੇ ਭਿਓਏ ਸੀ ਅਸੀਂ ਪਾਣੀ 'ਚ, ਵੱਧ ਧੋ ਕੇ ਸਾਫ਼ ਕਰਕੇ ਚੰਗੀ ਤਰ੍ਹਾਂ। ਇਹਦੇ ਵਿੱਚ ਕੁਝ ਹੋਰ ਥੋੜਾ ਜਿਹਾ ਪਾਣੀ ਪਾ ਕੇ ਤੇ ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਅਸੀਂ ਨਮਕ ਤੇ ਇਹਨੂੰ ਰੱਖ ਦਾਂਗੇ ਅਸੀਂ ਉਬਾਲਣ ਲਈ। ਚਾਰ ਪੰਜ ਵਿਸਲ ਮਰਵਾਵਾਂਗੇ ਕੁੱਕਰ 'ਚ, ਜਿਹਦੇ ਨਾਲ ਇਹ ਚੰਗੀ ਤਰ੍ਹਾਂ ਉਬਲ ਜਾਣਗੇ। ਆ ਦੇਖ ਲਿਓ, ਇਹਦੇ ਵਿੱਚ ਪਾ ਦਾਂਗੇ ਥੋੜਾ ਜਿਹਾ ਨਮਕ ਤੇ ਕੁੱਕਰ ਕਰ ਦੇਵਾਂਗੇ ਇੱਥੇ ਬੰਦ ਤੇ ਇਹਨੂੰ ਪੰਜ ਵਿਸਲ ਮਰਵਾਵਾਂਗੇ। ਇੱਧਰ ਅਸੀਂ ਕਰਾਂਗੇ ਇਹਦਾ ਮਸਾਲਾ ਤਿਆਰ। ਆ ਦੇਖਿਓ, ਅਸੀਂ ਟਮਾਟਰ, ਪਿਆਜ਼, ਹਰੀਆਂ ਮਿਰਚਾਂ, ਅਦਰਕ, ਲਸਣ ਤੇ ਟਮਾਟਰ ਕੱਟ ਲਿਆ ਏ, ਧੋ ਕੇ ਚੰਗੀ ਤਰ੍ਹਾਂ ਕੱਟ ਲਿਆ। ਇੱਧਰ ਸਾਡੇ ਚਨੇ ਵੀ ਹੁਣ ਉਬਲ ਚੁੱਕੇ ਨੇ, ਪੰਜ ਵਿਸਲਾਂ ਮਰਵਾ ਲਈਆਂ ਸੀ ਤੇ ਉਹਦੇ ਨਾਲ ਸਾਡੇ ਚਨੇ ਬਹੁਤ ਵਧੀਆ ਹੋ ਗਏ ਸੀ। ਦੇਖ ਸਕਦੇ ਜੀ, ਇਹ ਕਾਲੀ ਕਾਲੀ ਤਰੀ ਜਦੋਂ ਅਸੀਂ ਚਨਿਆਂ ਨੂੰ ਉਬਾਲਦੇ ਹਾਂ, ਉਹਦੇ ਨਾਲ ਇਹ ਵਧੀਆ ਤਰੀ ਹੋ ਜਾਂਦੀ ਹੈ, ਸਵਾਦ ਲੱਗਦੀ ਹੈ। ਫਰੈਂਡ, ਇਹਦਾ ਸੌਖਾ ਤਰੀਕਾ ਸਭ ਤੋਂ ਇਹ ਹੁਣ ਮੈਂ ਤੁਹਾਨੂੰ ਦੱਸਦੀ ਹਾਂ। ਚਨੇ ਸਾਡੇ ਚੰਗੀ ਤਰ੍ਹਾਂ ਉਬਲ ਚੁੱਕੇ ਆ, ਤੜਕਾ ਵੀ ਅਸੀਂ ਤਿਆਰ ਕਰਕੇ ਰੱਖ ਲਿਆ ਹੈ। ਹੁਣ ਇਹਨੂੰ ਨਾ ਅਸੀਂ ਇਹ ਅਸੀਂ ਇੰਡਕਸ਼ਨ ਤੇ ਬਣਾਉਣਾ, ਇਸ ਲਈ ਸਾਨੂੰ ਕੁੱਕਰ ਨੂੰ ਫਿਰ ਸਾਨੂੰ ਵਿਹਲਾ ਕਰਨਾ ਪੈਣਾ ਹੈ। ਇਹਨੂੰ ਅਸੀਂ ਇੱਕ ਪਤੀਲੇ 'ਚ ਆਪਣੇ ਚਨਿਆਂ ਨੂੰ ਕੱਢ ਲਵਾਂਗੇ, ਕਿਉਂਕਿ ਇੰਡਕਸ਼ਨ ਤੇ ਸਾਡਾ ਇਹੋ ਕੁੱਕਰ ਚੱਲਦਾ ਹੈ, ਜਿਸ ਦਾ ਕਰਕੇ ਤੇ ਕੜਾਹੀ ਨਹੀਂ ਚੱਲਦੀ। ਇਹਨੂੰ ਸਾਫ਼ ਕਰਕੇ ਅਸੀਂ ਇਹਨੂੰ ਕੁੱਕਰ ਨੂੰ ਰੱਖ ਦੇਵਾਂਗੇ ਇੰਡਕਸ਼ਨ 'ਤੇ। ਹੁਣ ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਤੇਲ, ਸਰੋਂ ਦੇ ਤੇਲ 'ਚ ਬਣਾਵਾਂਗੇ। ਆ ਦੇਖਿਓ ਫਰੈਂਡ, ਤੇਲ ਪਾ ਦਿੱਤਾ ਏ, ਥੋੜਾ ਜਿਹਾ ਥੋੜਾ ਲੱਗਾ ਸੀ, ਥੋੜਾ ਹੋਰ ਪਾ ਦਿੱਤਾ ਮੈਂ। ਚਨਿਆਂ ਦੀ ਸਬਜ਼ੀ ਹੈ ਜਿਹੜੀ ਕਾਲੇ ਛੋਲਿਆਂ ਦੀ, ਉਹ ਸਾਨੂੰ ਤਰੀ ਵਾਲੀ ਵਧੀਆ ਲੱਗਦੀ ਹੈ, ਥੋੜਾ ਜਿਹਾ ਥੱਦਾ ਵੀ ਉੱਪਰ ਹੋਵੇ ਤੇ ਜ਼ਿਆਦਾ ਸਵਾਦ ਲੱਗਦੀ ਹੈ। ਆਹ ਦੇਖਿਓ ਫਰੈਂਡ, ਹੁਣ ਇਹਦੇ ਵਿੱਚ ਤੇਲ ਸਾਡਾ ਗਰਮ ਹੋ ਚੁੱਕਿਆ ਹੈ ਤੇ ਇਹਦੇ ਵਿੱਚ ਪਾਵਾਂਗੇ ਅਸੀਂ ਸਾਬਤ ਮਸਾਲਾ, ਕਾਲੀ ਮਿਰਚ, ਸਾਬਤ ਧਨੀਆ ਤੇ ਥੋੜਾ ਜਿਹਾ ਜੀਰਾ। ਹੁਣ ਇਹਦੇ ਵਿੱਚ ਫਰੈਂਡ ਜਿਹੜੇ ਅਸੀਂ ਪਿਆਜ਼, ਅਦਰਕ, ਲਸਣ, ਹਰੀਆਂ ਮਿਰਚਾਂ, ਟਮਾਟਰ ਕੱਟ ਕਰ ਕੀਤਾ ਸੀ, ਉਹਨੂੰ ਅਸੀਂ ਪਾ ਦਾਂਗੇ ਕੁੱਕਰ 'ਚ। ਇਹਨੂੰ ਅਸੀਂ ਦੋ ਮਿੰਟ ਪਿਆਜ਼ ਇਹਨੂੰ ਇਹ ਤੜਕੇ ਨੂੰ ਭੁੰਨਾਂਗੇ। ਦੇਖਿਓ ਫਰੈਂਡ, ਇਹ ਨਾ ਬਹੁਤ ਆਸਾਨੀ ਨਾਲ ਬਣ ਜਾਂਦੀ। ਇੱਕ ਪਾਸੇ ਤੁਸੀਂ ਚਨੇ ਉਬਾਲਣੇ ਰੱਖ ਦਿਓ, ਦੂਸਰੇ ਪਾਸੇ ਤੁਸੀਂ ਤੜਕਾ ਤਿਆਰ ਕਰ ਲਓ, ਕੱਟ ਲਓ। ਜਦੋਂ ਤੁਹਾਡੇ ਚਨੇ ਉਬਲ ਜਾਣਗੇ ਤੇ ਤੁਸੀਂ ਤੜਕਾ ਲਾ। ਦੇਖਿਓ ਫਰੈਂਡ, ਇਹਨੂੰ ਅਸੀਂ ਤੇਲ 'ਚ ਨਾ ਦੋ ਕੁ ਮਿੰਟ ਭੁੰਨਾਂਗੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ। ਤੇ ਜੇ ਥੋੜਾ ਜਿਹਾ, ਬਿਲਕੁਲ ਹੀ ਥੋੜਾ ਜਿਹਾ ਭੁੰਨਣਾ, ਜਦੋਂ ਹੋ ਗਿਆ ਤੇ ਇਹਦੇ ਨਾਲ ਫਿਰ ਅਸੀਂ ਕੁੱਕਰ 'ਚ ਇਹਨੂੰ ਗ੍ਰਾਈਂਡ ਕਰ ਲਵਾਂਗੇ, ਜਿਹਦੇ ਨਾਲ ਸਾਡਾ ਮਸਾਲਾ ਬਹੁਤ ਵਧੀਆ ਗ੍ਰਾਈਂਡ ਹੋ ਜਾਂਦਾ ਹੈ। ਤੇ ਜਿਹੜਾ ਅਸੀਂ ਥੋੜਾ ਜਿਹਾ ਪਹਿਲਾਂ ਭੁੰਨ ਲੈਂਦੇ, ਉਹਦੇ ਨਾਲ ਹੀ ਸਵਾਦ ਬਣ ਜਾਂਦੀ ਹੈ ਸਬਜ਼ੀ। ਤੁਸੀਂ ਦੇਖ ਸਕਦੇ ਜੇ, ਮੈਂ ਗ੍ਰਾਈਂਡਰ ਨਾਲ ਮਸਾਲਾ ਕੁੱਕਰ 'ਚ ਹੀ ਗ੍ਰਾਈਂਡ ਕਰ ਲਿਆ ਸੀ।
ਤੇ ਆ ਦੇਖਿਓ, ਹੁਣ ਮੇਰਾ ਮਸਾਲਾ ਵਧੀਆ ਗ੍ਰਾਈਂਡ ਹੋ ਚੁੱਕਾ ਹੈ। ਤੇ ਉਹਦੇ ਨਾਲ ਹੀ ਫਰੈਂਡ, ਅਸੀਂ ਨਾ ਆਪਣੇ ਚਨਿਆਂ ਨੂੰ ਵੀ ਜ਼ਰੂਰ ਗ੍ਰਾਈਂਡ ਕਰਾਂਗੇ ਥੋੜੇ ਜਿਹਿਆਂ ਨੂੰ। ਕਈ ਅਲੱਗ ਕਰਕੇ ਕੱਢਦੇ ਨੇ, ਮੈਂ ਵਿੱਚੇ ਥੋੜਾ ਜਿਹਾ ਮਸ਼ੀਨ ਗ੍ਰਾਈਂਡਰ ਚਲਾਵਾਂਗੀ, ਇਹਦੇ ਨਾਲ ਥੋੜੇ ਜਿਹੇ ਚਨੇ ਸਾਡੇ ਮੈਸ਼ ਹੋ ਜਾਣਗੇ। ਹੁਣ ਇਹਦੇ ਵਿੱਚ ਪਾਵਾਂਗੇ ਫਰੈਂਡ ਸਾਡੇ ਬੇਸਿਕ ਮਸਾਲੇ, ਨਮਕ, ਹਲਦੀ, ਦੇਗੀ ਮਿਰਚ, ਨਾਲੇ ਪਾਵਾਂਗੇ ਅਸੀਂ ਥੋੜੀ ਜਿਹੀ ਲਾਲ ਮਿਰਚ, ਕਿਉਂਕਿ ਅਸੀਂ ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ। ਨਾਲ ਪਾਵਾਂਗੇ ਗਰਮ ਮਸਾਲਾ। ਇਹਨੂੰ ਫਰੈਂਡ ਅਸੀਂ ਚੰਗੀ ਤਰ੍ਹਾਂ ਹਿਲਾ ਦਾਂਗੇ। ਹੁਣ ਇਹਨੂੰ ਅਸੀਂ ਤੜਕੇ ਨੂੰ ਫਰੈਂਡ ਚੰਗੀ ਤਰ੍ਹਾਂ ਭੁੰਨਾਂਗੇ, ਜਦੋਂ ਤੱਕ ਤੜਕਾ ਸਾਡਾ ਤੇਲ ਨਹੀਂ ਛੱਡ ਦਿੰਦਾ। ਸਾਡੀ ਤੜਕੇ ਭੁੱਜੇ ਦੀ ਨਿਸ਼ਾਨੀ ਇਹ ਹੁੰਦੀ ਹੈ ਕਿ ਤੜਕਾ ਜਿਹੜਾ ਹੁੰਦਾ ਨਾ, ਉਹ ਚੰਗੀ ਤਰ੍ਹਾਂ ਤੇਲ ਛੱਡ ਦਿੰਦਾ ਹੈ। ਫਰੈਂਡ, ਸਾਡੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਇਹੋ ਜਿਹੀ ਵੀਡੀਓ ਨਾਲ ਤੁਹਾਨੂੰ ਅਸੀਂ ਮਿਲਦੇ ਰਵਾਂਗੇ। ਆ ਦੇਖਿਓ ਫਰੈਂਡ, ਥੋੜਾ ਜਿਹਾ ਪਾ ਦਿੱਤਾ ਪਾਣੀ, ਪਾਣੀ ਤਾਂ ਕਰਕੇ ਪਾਇਆ ਕਿ ਤੜਕਾ ਸਾਡਾ ਚੰਗੀ ਤਰ੍ਹਾਂ ਭੁੱਜੇ। ਆ ਦੇਖ ਸਕਦੇ ਜੇ, ਤੜਕਾ ਸਾਡਾ ਹੁਣ ਭੁੱਜ ਚੁੱਕਾ ਹੈ, ਕਿਉਂਕਿ ਤੜਕਾ ਤੁਸੀਂ ਦੇਖ ਸਕਦੇ ਜਦੋਂ ਤੜਕਾ ਭੁੱਜਦਾ ਉਹ ਨਾ ਤੇਲ ਛੱਡ ਦਿੰਦਾ ਤੇ ਨਾਲ ਤੜਕਾ ਥੋੜਾ ਹੋ ਜਾਂਦਾ ਹੈ। ਤੇ ਹੁਣ ਇਸ ਭੁੱਜੇ ਹੋਏ ਤੜਕੇ ਵਿੱਚ ਅਸੀਂ ਪਾ ਦਾਂਗੇ ਜਿਹੜੇ ਅਸੀਂ ਚਨੇ ਰੱਖੇ ਹੋਏ ਸੀ ਉਬਾਲੇ ਆਵਲੇ, ਇਹਨੂੰ ਨਾਲ ਪਾਣੀ ਸਮੇਤ ਅਸੀਂ ਪਾ ਦਾਂਗੇ। ਇਹਦੇ ਵਿੱਚ ਅਸੀਂ ਹੋਰ ਪਾਣੀ ਪਾਵਾਂਗੇ, ਕਿਉਂਕਿ ਜਿਹੜੀ ਛੋਲਿਆਂ ਦੀ ਤਰੀ ਹੁੰਦੀ ਨਾ, ਉਹ ਜ਼ਿਆਦਾ ਸਵਾਦ ਲੱਗਦੀ ਹੈ। ਜ਼ਿਆਦਾ ਸਬਜ਼ੀ ਸੰਘਣੀ ਨਹੀਂ ਵਧੀਆ ਲੱਗਦੀ। ਕਈ ਲੋਕ ਸੰਘਣੀ ਬਣਾ ਲੈਂਦੇ ਨੇ, ਪਰ ਸਾਡੇ ਘਰ ਤਰੀ ਖਾਂਦੇ। ਜੇ ਅਸੀਂ ਫਿੱਕੇ ਚਾਵਲ ਬਣਾਈਏ ਤੇ ਤਰੀ ਨਾਲ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਹੁਣ ਇਹ 'ਚ ਅਸੀਂ ਸਾਨੂੰ ਜਿੰਨੀ ਜ਼ਰੂਰਤ ਸੀ ਅਸੀਂ ਇਹਦੇ 'ਚ ਲਿਆ ਪਾਣੀ ਪਾ। ਹੁਣ ਅਸੀਂ ਕਰ ਦਾਂਗੇ ਕੁੱਕਰ ਬੰਦ ਤੇ ਫਿਰ ਇਸ ਨੂੰ ਅਸੀਂ ਚਾਰ ਜਾਂ ਪੰਜ ਵਿਸਲਾਂ ਮਰਵਾਵਾਂਗੇ। ਆਪਾਂ ਨੂੰ ਪਤਾ ਚੱਲ ਜਾਂਦਾ ਹੈ ਕਿ ਕਿੰਨੀਆਂ ਕੁ ਵਿਸਲਾਂ ਨਾਲ ਸਬਜ਼ੀ ਬਣ ਜਾਣੀ ਹੈ, ਚਾਰ ਤੋਂ ਪੰਜ ਵਿਸਲਾਂ ਵਿੱਚ ਮੈਂ ਤੁਹਾਨੂੰ ਦੱਸ ਰਹੀ ਆ। ਦੇਖ ਸਕਦੇ ਹੋ ਫਰੈਂਡ, ਹੁਣ ਸਾਡੀ ਕੁੱਕਰ ਖੋਲ ਦਿੱਤਾ, ਸਬਜ਼ੀ ਸਾਡੀ ਬਣ ਕੇ ਹੋ ਚੁੱਕੀ ਹੈ ਤਿਆਰ। ਬਿਲਕੁਲ ਤਰੀ ਵਾਲੀ ਸਬਜ਼ੀ ਹੈ। ਦੇਖ ਸਕਦੇ ਹੋ ਜੀ, ਉੱਪਰ ਤੜਕਾ ਐਨ ਵਧੀਆ ਨਾਲ ਮਿਲ ਚੁੱਕਾ ਹੈ ਤੇ ਜਿਹੜਾ ਸਾਡਾ ਸੀ ਤੇਲ ਠੰਡਾ ਵੀ ਉੱਪਰ ਆ ਚੁੱਕਿਆ ਹੈ। ਇੱਥੇ ਮੈਂ ਹੁਣ ਪਾ ਰਹੀ ਹਾਂ ਕੌਲੀ ਵਿੱਚ। ਫਰੈਂਡ, ਦੱਸਿਓ ਤੁਹਾਨੂੰ ਮੇਰੀ ਇਹ ਰੈਸਪੀ ਕਿਹੋ ਜਿਹੀ ਲੱਗੀ ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨੂੰ। ਧੰਨਵਾਦ ਤੁਹਾਡਾ ਫਰੈਂਡ ਸਾਡੀ ਵੀਡੀਓ ਦੇਖਣ ਲਈ। Bye bye friend.